ਸਾਹਿਬ, ਸਵਾਗਤ ਹੈ ਪ੍ਰੋਗਰਾਮ ਦੇ ਵਿੱਚ।
ਧੰਨਵਾਦ ਭਵਿੰਦਰ ਜੀ, ਤੁਹਾਨੂੰ ਤੇ ਸਾਰੇ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪਿਰਾਣਾ ਸਾਹਿਬ, ਸਤਿ ਸ਼੍ਰੀ ਅਕਾਲ। ਸੋ ਖਬਰਾਂ ਦਾ ਸਿਲਸਿਲਾ ਆਪਾਂ ਜੀ ਉਹ ਸ਼ੁਰੂ ਕਰਦੇ ਹਾਂ ਤੇ ਕੱਲੀ ਕੱਲੀ ਅਪਡੇਟ ਆਪਾਂ ਜਿਹੜੀ ਹੈ ਜੀ ਉਹ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਜੀ ਪਿਰਾਣਾ ਸਾਹਿਬ।
ਅ, ਬਿਲਕੁਲ ਭਿੰਦਰ ਜੀ, ਸੋ ਇਹਦੇ ਵਿੱਚ ਜੋ ਕੱਲ ਸਾਰਾ ਦਿਨ ਖਬਰ ਸੁਰਖੀਆਂ ਦੇ ਵਿੱਚ ਰਹੀ ਹੈ, ਸੋ ਜਸਟਿਨ ਟਰੂਡੋ ਸਾਹਿਬ ਨੇ ਜਿਸ ਢੰਗ ਨਾਲ ਰਿਜ਼ਾਈਨ ਕਰਨੇ ਦੀ ਗੱਲ ਕੀਤੀ ਹੈ, ਕਿਉਂਕਿ ਕੱਲ ਵੀ ਅਸੀਂ ਪ੍ਰੋਗਰਾਮ 'ਚ ਗੱਲ ਕਰ ਰਹੇ ਸੀ ਸੀ ਕਿ ਕਿ ਇਹ ਵੱਡੀਆਂ ਜੋ ਮੀਡੀਆ ਅਦਾਰੇ ਨੇ, ਵੱਡੀਆਂ ਅਖਬਾਰਾਂ ਨੇ, ਸੋ ਇਸ ਗੱਲ ਦੀ ਪ੍ਰੈਡਿਕਸ਼ਨਸ ਕਰ ਰਹੀਆਂ ਨੇ ਕਿ ਜਸਟਿਨ ਟਰੂਡੋ ਸਾਹਿਬ ਅੱਜ ਇਸ ਬਾਬਤ ਅਨਾਉਂਸਮੈਂਟ ਕਰ ਸਕਦੇ ਨੇ। ਸੋ ਦਸ ਵੱਜ ਕੇ ਪੰਤਾਲੀ ਮਿੰਟ ਤੇ ਉਹਨਾਂ ਨੇ ਇਹ ਪ੍ਰੈਸ ਕਾਨਫਰੰਸ ਰੱਖੀ ਸੀ। ਸੋ ਉਹਦੇ ਵਿੱਚ ਜੋ ਉਹਨਾਂ ਨੇ ਗੱਲਾਂ ਬਾਤਾਂ ਰੱਖੀਆਂ, ਸੋ ਉਹਦੇ ਵਿੱਚ ਉਹਨਾਂ ਨੇ ਕਿਹਾ ਆ ਕਿ ਜਦੋਂ ਤੱਕ ਲਿਬਰਲ ਪਾਰਟੀ ਦਾ ਅਗਲਾ ਲੀਡਰ ਨਹੀਂ ਚੁਣਿਆ ਜਾਂਦਾ, ਸੋ ਉਨੀ ਦੇਰ ਤੱਕ ਉਹ ਪਾਰਟੀ ਦੇ ਲੀਡਰਸ਼ਿਪ ਆਪਣੇ ਕੋਲ ਰੱਖਣਗੇ ਤੇ ਉਨੀ ਦੇਰ ਤੱਕ ਉਹ ਪ੍ਰਧਾਨ ਮੰਤਰੀ ਬਣੇ ਰਹਿਣਗੇ। ਤੇ ਜਦੋਂ ਲੀਡਰ ਚੁਣ ਲਿਆ ਜਾਂਦਾ ਤੇ ਉਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਮੈਂ ਇਹ ਲੀਡਰਸ਼ਿਪ ਦੇ ਤੌਰ ਤੇ ਵੀ ਤੇ ਪ- ਪ੍ਰਧਾਨ ਮੰਤਰੀ ਦੇ ਤੌਰ ਤੇ ਵੀ ਜਿਹੜਾ ਰਿਜ਼ਾਈਨ ਕਰ ਦੇਵਾਂਗਾ। ਸੋ ਇਹਦੇ ਵਿੱਚ ਇੱਕ ਗੱਲ ਉਹਨਾਂ ਨੇ ਕਹੀ ਹੈ ਕਿ ਇਹ ਗਵਰਨਰ ਜਨਰਲ ਕੋਲ ਉਹਨਾਂ ਨੇ ਸਿਫਾਰਿਸ਼ ਕੀਤੀ ਸੀ ਕਿ ਪਾਰਲੀਮੈਂਟ ਦਾ ਕੰਮ ਜਿਹੜਾ ਆ ਉਹ ਚੌਵੀ ਮਾਰਚ ਤੱਕ ਫਰੀਜ਼ ਕੀਤਾ ਜਾਵੇ, ਪ੍ਰੋਰੋਗ ਕੀਤਾ ਜਾਵੇ। ਸੋ ਭਾਵ ਇਹ ਆ ਕਿ ਹੁਣ ਇਹ ਚੌਵੀ ਮਾਰਚ ਤੱਕ ਇਹ ਪਾਰਲੀਮੈਂਟ ਦਾ ਕੰਮਕਾਜ ਠੱਪ ਰਹੇਗਾ। ਸੋ ਕੋਈ ਵੀ ਮਤਾ, ਜਿਵੇਂ ਬੇਭਰੋਸਗੀ ਦਾ ਮਤਾ ਆ, ਸੋ ਉਹਨਾਂ ਦੇ ਖਿਲਾਫ ਨਹੀਂ ਲਿਆਂਦਾ ਜਾ ਸਕਦਾ। ਸੋ ਇਹਦੇ ਵਿੱਚ ਇਹ ਵੀ ਗੱਲ ਹੈ ਕਿ ਆਲਰੇਡੀ ਜੋ ਬਹੁਤ ਸਾਰੇ ਇਹ ਜਿਹੜੇ ਬਿੱਲ ਪਾਰਲੀਮੈਂਟ 'ਚ ਚੱਲ ਰਹੇ ਨੇ, ਜਿਹਦੇ ਵਿੱਚ ਅਸੀਂ ਕੈਪੀਟਲ ਗੇਨ ਬਿੱਲ ਦੀ ਗੱਲ ਕਰੀਏ, ਕਿਉਂਕਿ ਉਹ ਵੀ ਹਾਲੇ ਤੱਕ ਪਾਸ ਨਹੀਂ ਹੋਇਆ, ਤੇ ਜਿਹੜਾ ਬਾਰਡਰ ਸਿਕਿਉਰਿਟੀ ਤੇ ਇੱਕ ਪੁਆਇੰਟ ਤਿੰਨ ਬਿਲੀਅਨ ਡਾਲਰ ਖਰਚਿਆ ਜਾਣਾ ਸੀਗਾ, ਸੋ ਉਹ ਬਿੱਲ ਵੀ ਹਲੇ ਜਿਹੜਾ ਪਾਰਲੀਮੈਂਟ ਦੇ ਵਿੱਚ ਪਿਆ ਸੀਗਾ। ਤੇ ਉਹ ਸਾਰੇ ਬਿੱਲ ਹੁਣ ਇਹ ਉਹ ਜਦੋਂ ਤੱਕ ਪਾਰਲੀਮੈਂਟ ਇਹਦਾ ਚੌਵੀ ਮਾਰਚ ਤੱਕ ਕੰਮਕਾਜ ਠੱਪ ਹੈ, ਸੋ ਉਹ ਸਾਰੇ ਬਿੱਲ ਇੱਕ ਤਰੀਕੇ ਦੇ ਨਾਲ ਅਸੀਂ ਖਤਮ ਹੀ ਸਮਝ ਸਕਦੇ ਹਾਂ। ਤੇ ਜਦੋਂ ਦੁਬਾਰਾ ਪਾਰਲੀਮੈਂਟ ਇਹ ਜਦੋਂ ਕੰਮਕਾਜ ਸ਼ੁਰੂਆਤ ਹੋਵੇਗਾ, ਸੋ ਸਾਰੇ ਬਿੱਲਸ ਨੂੰ ਇਹ ਰੀ ਇੰਟਰੋਡਿਊਸ ਕੀਤਾ ਜਾਵੇ ਜਾਣਾ ਪਵੇਗਾ। ਸੋ ਇਸ ਕਰਕੇ ਉਹ ਸਾਰੇ ਬਿੱਲਸ ਵੀ ਜਿਹੜੇ ਨੇ ਐਜ਼ it ਜਿਹੜੇ ਨੇ ਉਹ ਰਹਿ ਗਏ ਨੇ। ਹੁਣ ਜਦੋਂ ਨਵੀਂ ਸਰਕਾਰ ਬਣੇਗੀ, ਸੋ ਉਹਨਾਂ ਨੂੰ ਉਹਨਾਂ ਬਿੱਲ ਦੇ ਉੱਪਰ ਕੰਮ ਕਰਨਾ ਪਵੇਗਾ। ਸੋ ਇਹਦੇ ਵਿੱਚ ਪਿੰਦਰ ਜੀ ਆ ਕਿ ਜਿਹੜੀ ਉਹ ਕੈਨੇਡਾ ਦੀਆਂ ਜੋ ਵੈਸੇ ਚੋਣਾਂ ਹੋਣੀਆਂ ਸੀ, ਸਾਨੂੰ ਪਤਾ ਆ ਕਿ ਅਕਤੂਬਰ ਮਹੀਨੇ ਦੇ ਵਿੱਚ ਇਸ ਸਾਲ ਹੋਣੀਆਂ ਨੇ, ਤੇ ਅਗਰ ਹੁਣ ਦੁਬਾਰਾ ਪਾਰਲੀਮੈਂਟ ਦਾ ਕੰਮਕਾਜ ਇਹ ਮਾਰਚ ਦੇ ਐਂਡ ਦੇ ਵਿੱਚ ਸ਼ੁਰੂ ਹੁੰਦਾ ਆ, ਤੇ ਉਸ ਟਾਈਮ ਜੇ ਜਸਟਿਨ ਟਰੂਡੋ ਸਾਹਿਬ ਅਗਰ ਆਪਣਾ ਰਿਜ਼ਾਈਨ ਆਪ ਹੀ ਦੇ ਦਿੰਦੇ ਨੇ, ਉਹਨਾਂ ਦੇ ਖਿਲਾਫ ਇਹ ਨਾਨ ਕੌਨਫੀਡੈਂਸ ਮੋਸ਼ਨ ਲਿਆਉਣ ਦੀ ਲੋੜ ਨਹੀਂ ਪੈਂਦੀ ਆ, ਤਾਂ ਫਿਰ ਇਹ ਇਹ ਆ ਕਿ ਤਦ ਵੀ ਜਿਹੜੀਆਂ ਇਲੈਕਸ਼ਨ ਨੇ ਅਪ੍ਰੈਲ ਜਾਂ ਮਈ ਦੇ ਵਿੱਚ ਹੋਣਗੀਆਂ, ਤੇ ਆਲਰੇਡੀ ਜੋ ਉਹਨਾਂ ਦੀ ਟਰਮ ਹੈ ਉਹਦੇ ਲਗਭਗ ਇਹ ਕਰੀਬ ਹੀ ਸਮਾਂ ਜਿਹੜਾ ਚੱਲ ਜਾਏਗਾ। ਸੋ ਆਲਰੇਡੀ ਉਹਨਾਂ ਨੇ ਇਹ ਦਸ ਕੁ ਸਾਲ ਦੇ ਕਰੀਬ ਜਿਹੜਾ ਆ ਇਹ ਪੀਐਮ ਦੇ ਤੌਰ ਤੇ ਆਪਣਾ ਕੰਮਕਾਜ ਕਰ ਲੈਣਾ ਆ। ਸੋ ਉਹਨਾਂ ਨੇ ਇਹ ਜੋ ਪਾਰਲੀਮੈਂਟ ਨੂੰ ਪ੍ਰੋਰੋਗ ਕਰਨੇ ਦੀ ਗੱਲ ਹੈ, ਸੋ ਵੀਹ ਸੌ ਅੱਠ ਦੇ ਵਿੱਚ ਉਹਨਾਂ ਨੇ ਸਟੀਫਨ ਹਾਰਪਰ ਉਹਨਾਂ ਦੀ ਵੀ ਉਦਾਹਰਨ ਦਿੱਤੀ ਵੀ ਉਹਨਾਂ ਨੇ ਵੀ ਕੀਤੀ ਸੀ ਤੇ ਜਦੋਂ ਵਾਪਸ ਪਾਰਲੀਮੈਂਟ ਰਿਜ਼ਿਊਮ ਹੋਈ ਸੀ ਤਾਂ ਜੋ ਆਪੋਜੀਸ਼ਨ ਪਾਰਟੀਆਂ ਦਾ ਜੋ ਗੁੱਸਾ ਸੀਗਾ ਉਹ ਬਦਲ ਗਿਆ ਸੀਗਾ। ਜੋ ਪਹਿਲਾਂ ਸਰਕਾਰ ਸੁੱਟਣ ਨੂੰ ਫਿਰਦੇ ਸੀ ਤੇ ਆਪਸ ਦੇ ਵਿੱਚ ਹੀ ਫਿਰ ਉਹਨਾਂ ਦੀ ਅਣਬਣ ਹੋ ਗਈ ਸੀ। ਪਰ ਇਸ ਵਾਰ ਲੱਗਦਾ ਵੀ ਉਸ ਤਰੀਕੇ ਦੇ ਹਾਲਾਤ ਨਹੀਂ ਬਣਨਗੇ ਜੋ ਸਟੀਫਨ ਹਾਰਪਰ ਸਾਹਿਬ ਦੇ ਸਮੇਂ ਬਣੇ ਸੀਗੇ। ਪਰ ਓਵਰਆਲ ਕੀ ਹੈ ਕਿ ਜੋ ਉਹਨਾਂ ਤੇ ਪਾਰਟੀ ਦੇ ਅੰਦਰੋਂ ਦਬਾਅ ਸੀ, ਬਾਹਰੋਂ ਦਬਾਅ ਸੀਗਾ, ਆਪੋਜੀਸ਼ਨ ਪਾਰਟੀਆਂ ਉਹਨਾਂ ਨੂੰ ਡੇਗਣ ਵਾਸਤੇ ਮਤੇ ਲਿਆਉਣ ਦੀ ਗੱਲਾਂ ਬਾਤਾਂ ਕਰ ਰਹੀਆਂ ਸਨ। ਸੋ ਇਹੋ ਜਿਹੇ ਹਾਲਾਤ 'ਚ ਉਹਨਾਂ ਨੇ ਆਪਣੇ ਆਪ ਨੂੰ ਰਿਜ਼ਾਈਨ ਕੀਤਾ ਤਾਂ ਤਿੰਨ ਕੁ ਮਹੀਨੇ ਦਾ ਸਮਾਂ ਪਾਰਲੀਮੈਂਟ ਇਸ ਤਰੀਕੇ ਨਾਲ ਪ੍ਰੋਰੋਗ ਕਰਕੇ ਉਹਨਾਂ ਨੇ ਲੈ ਲਿਆ ਆ। ਤੇ ਇਹਦੇ ਵਿੱਚ ਪਿੰਦਰ ਜੀ ਇਹ ਆ ਕਿ ਹੁਣ ਇਹ ਲਿਬਰਲ ਪਾਰਟੀ ਦਾ ਇਹ ਨਵਾਂ ਲੀਡਰ ਉਨੀ ਦੇਰ 'ਚ ਚੁਣਿਆ ਜਾਊਗਾ। ਸੋ ਉਹਦੇ ਵਿੱਚ ਬਹੁਤ ਸਾਰੇ ਨਾਮ ਸਾਹਮਣੇ ਆ ਰਹੇ ਨੇ, ਜਿਹਦੇ ਵਿੱਚ ਅਸੀਂ ਕ੍ਰਿਸਟੀਆ ਫਰੀਲੈਂਡ ਦੀ ਗੱਲ ਕਰ ਸਕਦੇ ਹਾਂ, ਮਾਰਕ ਕਾਰਨੀ ਆ, ਇਹ ਕ੍ਰਿਸਟੀ ਕਲਾਰਕ ਦਾ ਨਾਮ ਆ ਰਿਹਾ, ਮੈਲਨੀ ਜੋਲੀ ਦਾ ਨਾਮ ਆ ਰਿਹਾ, ਇਹ ਡੋਮਿਨਿਕ ਲੀਬਲਾਂਕ ਦਾ ਨਾਮ ਆ ਰਿਹਾ। ਸੋ ਬਹੁਤ ਸਾਰੇ ਨਾਮ ਨੇ। ਸੋ ਉਹਨਾਂ ਵਿੱਚੋਂ ਜਾਂ ਕੋਈ ਹੋਰ ਨਵਾਂ ਨਾਮ ਵੀ ਆ ਸਕਦਾ, ਕੋਈ ਨਵਾਂ ਲੀਡਰ ਬਣੇਗਾ। ਸੋ ਇੰਨਾ ਤੈਅ ਹੋ ਗਿਆ ਕਿ ਜਸਟਿਨ ਟਰੂਡੋ ਸਾਹਿਬ ਜਿਹੜੇ ਨੇ ਹੁਣ ਅਗਲੀ ਜੋ ਇਲੈਕਸ਼ਨ ਨੇ ਉਹਨਾਂ ਦੀ ਅਗਵਾਈ ਦੇ ਵਿੱਚ ਨਹੀਂ ਲੜੀ ਜਾਊਗੀ। ਪਰ ਇਹ ਜੋ ਉਹਨਾਂ ਨੇ ਮਾਸਟਰ ਸਟ੍ਰੋਕ ਇੱਕ ਤਰੀਕੇ ਨਾਲ ਕਹਿ ਸਕਦੇ ਆ ਕਿ ਤਿੰਨ ਚਾਰ ਮਹੀਨੇ ਆਪਣੇ ਹੋਰ ਜਿਹੜੇ ਨੇ ਇਸ ਗੱਲ ਦੇ ਨਾਲ ਲੈ ਲੈਣੇ ਵੀ ਅਗਲੇ ਲੀਡਰਸ਼ਿਪ ਤੱਕ ਮੈਂ ਬਣਿਆ ਰਹੂੰਗਾ। ਨਹੀਂ ਤਾਂ ਇਹ ਵੀ ਗੱਲ ਕਹਿ ਸਕਦੇ ਸੀਗੇ ਕਿ ਐਂਟਰੀਮ ਲੀਡਰ ਚੁਣਿਆ ਜਾਵੇ ਤੇ ਮੈਂ ਹੁਣ ਇਹ ਰਿਜ਼ਾਈਨ ਕਰਦਾ। ਸੋ ਤਿੰਨ ਚਾਰ ਮਹੀਨੇ ਉਹਨਾਂ ਦੇ ਹੋਰ ਨਿਕਲ ਜਾਣਗੇ, ਨਵਾਂ ਲੀਡਰ ਆਊਗਾ।
ਜੀ
ਤੇ ਦੂਜੇ ਪਾਸੇ ਜੇਕਰ ਵਿਰੋਧੀ ਧਿਰਾਂ ਦੀ ਗੱਲ ਕਰੀਏ, ਸੋ ਪੀਅਰ ਪੋਲੀਵਰ ਦੀ ਵੀ ਸਟੇਟਮੈਂਟ ਆਈ ਆ, ਉਹਨਾਂ ਨੂੰ ਚੈਲੰਜ ਕਰ ਰਹੇ ਨੇ, ਕਹਿੰਦੇ ਵੀ ਹੁਣ ਇਹ ਇਲੈਕਸ਼ਨ ਕਰਾਓ, ਜੇ ਤੁਸੀਂ ਕਹਿੰਦੇ ਵੀ ਆਪਣੇ ਆਪ ਨੂੰ ਮੰਨਦੇ ਹੋ ਕਿ ਤੁਸੀਂ ਬਹਾਦਰ ਹੋ, ਦਲੇਰ ਹੋ, ਤਾਂ ਮੇਰਾ ਸਾਹਮਣਾ ਇਲੈਕਸ਼ਨ ਦੇ ਵਿੱਚ ਕਰੋ। ਸੋ ਪੋਲੀਵਰ ਹੋਰੀ ਜਿਹੜੇ ਨੇ ਆਪਣੀਆਂ ਗੱਲਾਂ ਕਰ ਰਹੇ ਨੇ, ਉਹ ਕਹਿੰਦੇ ਵੀ ਇਸ ਸਰਕਾਰ 'ਚ ਕੋਈ ਹੋਰ ਬੰਦਾ ਵੀ ਅਗਰ ਲੀਡਰ ਬਣ ਜਾਵੇ, ਕਹਿੰਦੇ ਵੀ ਉਹਦੇ ਤੇ ਭਰੋਸਾ ਨਹੀਂ ਕੀਤਾ ਜਾਂਦਾ, ਕਿਉਂਕਿ ਇਸ ਕਹਿੰਦੇ ਵੀ ਸਰਕਾਰ ਦੇ ਵਿੱਚ ਜਿੰਨੇ ਵੀ ਗਲਤ ਕੰਮ ਹੋਏ ਆ ਤੇ ਇਕੱਲੇ ਟਰੂਡੋ ਨਹੀਂ, ਬਾਕੀ ਵੀ ਕਹਿੰਦੇ ਬਰਾਬਰ ਦੇ ਹੀ ਜ਼ਿੰਮੇਵਾਰ ਨੇ। ਜੀ।
ਜੀ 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 ਪ੍ਰਧਾਨ ਸਾਹਿਬ, ਪ੍ਰਧਾਨ ਸਾਹਿਬ ਜਸਟ ਇੱਕ ਸੈਕਿੰਡ ਲਈ, ਕੁਝ ਸੈਕਿੰਡ ਲਈ ਹੋਲਡ ਕਰ ਲਿਓ, ਸਾਡੇ ਸਪਾਂਸਰ ਆਪਾਂ ਉਹਨਾਂ ਨੂੰ ਔਨ ਏਅਰ ਕਰ ਲਈਏ ਜੀ। ਪੜ ਸਾਹਿਬ, ਸਵਾਗਤ ਹੈ ਪ੍ਰੋਗਰਾਮ ਦੇ ਵਿੱਚ।
Thank you very much ਜੀ ਖਮਾਣੋ ਸਾਹਿਬ, ਤੁਹਾਨੂੰ ਸਤਿ ਸ਼੍ਰੀ ਅਕਾਲ ਜੀ।
ਜੀ ਜੀ ਕੀ ਅਪਡੇਟ ਲੈ ਕੇ ਆਏ ਹੋ ਜੀ?
ਹਾਂਜੀ, ਮੈਂ ਨਵਾਂ ਸਾਲ ਜਦੋਂ ਚੜ੍ਹਿਆ ਤੇ ਅੱਜ ਆਪਾਂ ਜੇ ਗੱਲ ਕਰੀਏ ਕਿ ਜਿਹੜੇ ਭੈਣ ਭਰਾ ਪਰਚੇਜ ਕਰਨ ਦੀ ਸੋਚਦੇ ਆ ਪਰ ਹਾਲੇ ਰੈਂਟ ਤੇ ਰਹਿ ਰਹੇ ਆ, ਤਾਂ ਉਹ ਆਪਣੀ ਪਹਿਲਾਂ ਤਾਂ ਸੇਵਿੰਗ ਕਿਸ ਤਰ੍ਹਾਂ ਕਰਨੀ ਹੈ ਉਹਦੇ ਬਾਰੇ ਡਿਸਕਸ ਕਰ ਸਕਦੇ ਆ ਕਿ ਪਹਿਲਾਂ ਤਾਂ ਇਹ ਦੇਖੀਏ ਕਿ ਰੈਂਟ ਦਾ ਜਿਹੜਾ ਉਹ ਪੇ ਕਰਦੇ ਆ ਉਹ ਉਹ ਕੋਲ ਇਕੁਇਟੀ ਨਹੀਂ ਬਣਦੀ ਘਰ ਦੀ, ਸਿਰਫ ਉਹ ਰੈਂਟ ਪੇ ਕਰਕੇ ਕਿਸੇ ਹੋਰ ਲਈ ਹੈਲਪ ਕਰ ਰਹੇ ਆ।
ਜੀ ਜੀ।
ਪਰ ਹੁਣ ਨਵਾਂ ਪ੍ਰੋਗਰਾਮ ਹੈਗਾ ਗੌਰਮੈਂਟ ਦਾ, ਐਫ ਐਚ ਐਸ ਏ ਦਾ ਹੈਗਾ, ਜਿਹਦੇ ਵਿੱਚ ਉਹ ਫਸਟ ਟਾਈਮ ਜਿਹੜਾ ਨੇ ਬਾਇਰ ਹੈਗੇ ਆ ਤੇ ਉਹ ਘਰ ਦੇ ਵਿੱਚ ਲੈਣ ਲਈ ਉਹ ਆਪਣੀ ਸੇਵਿੰਗ ਕਰ ਸਕਦੇ ਆ ਬੈਂਕ 'ਚ। ਤੇ ਉਹਨੂੰ ਆਪਾਂ ਨੂੰ ਪਤਾ ਕਿ ਅੱਠ ਹਜ਼ਾਰ ਤੱਕ ਦੀ ਜਿਹੜੀ ਹੈ ਮੈਕਸਿਮਮ ਤੁਸੀਂ ਅਲਾਉਏਬਲ ਹੈਗਾ ਆ ਜਮ੍ਹਾਂ ਕਰਾ ਸਕਦੇ ਹੋ, ਤੇ ਉਹਦੇ ਵਿੱਚ ਜਦੋਂ ਜਮ੍ਹਾਂ ਹੋ ਗਏ ਤੁਹਾਡੇ, ਤੁਸੀਂ ਉਹ ਫਾਈਵ ਪਰਸੈਂਟ ਡਾਊਨ ਪੇਮੈਂਟ ਜਿਹੜੀ ਹੈ ਕਰ ਸਕਦੇ ਹੋ ਉਸ ਚੋਂ ਕਢਾ ਕੇ।
ਜੀ ਜੀ।
ਤਾਂ ਉਹ ਨਾਨ ਟੈਕਸੇਬਲ ਹੈਗਾ ਆ। ਉਹਦੇ ਨਾਨ ਟੈਕਸੇਬਲ ਦੇ ਨਾਲ ਨਾਲ ਇਹ ਜਿਹੜੀ ਦੂਜੀ ਆਪਸ਼ਨ ਹੈਗੀਆਂ ਨੇ, ਇਹਨੂੰ ਬੋਲਦੇ ਆ ਟੀ ਐਫ ਐਸ ਏ।
ਜੀ।
ਉਹਦੇ ਵਿੱਚ ਵੀ ਜੇ ਤੁਹਾਡੇ ਪੈਸੇ ਪਏ ਆ ਤੇ ਉਹ ਵੀ ਨਾਨ ਟੈਕਸੇਬਲ ਦੇ ਰੂਪ 'ਚ ਤੁਸੀਂ ਡਾਊਨ ਪੇਮੈਂਟ 'ਚ ਹੈਲਪ ਤੁਹਾਡੀ ਹੋ ਸਕਦੀ ਹੈ।
ਜੀ।
ਤਾਂ ਫਾਈਵ ਪਰਸੈਂਟ ਡਾਊਨ ਪੇਮੈਂਟ ਜਿਹੜੀ ਮਿਨੀਮਮ ਕੀਤੀ ਜਾਂਦੀ ਹੈ ਘਰ ਲੈਣ ਲਈ, ਤਾਂ ਫਾਈਵ ਪਰਸੈਂਟ ਦੇ ਨਾਲ ਤੁਸੀਂ ਉਹ ਘਰ ਜਿਹੜਾ ਆ ਲੈ ਸਕਦੇ ਹੋ। ਆਈ ਨੋ ਕਿ ਇਸ ਇਲਾਕੇ 'ਚ ਘਰ ਥੋੜ੍ਹੇ ਜਿਹੇ ਮਹਿੰਗੇ ਆ, ਪਰ ਜਿਹੜੇ ਬਾਹਰ ਦੀ ਗੱਲ ਦੇਖੀਏ ਤਾਂ ਬਾਹਰ ਜਿਹੜੇ ਘਰ ਹੈਗੇ ਆ ਲੰਡਨ ਏਰੀਏ 'ਚ, ਉਸ ਤੋਂ ਆਲੇ ਦੁਆਲੇ ਘਰ ਫਾਈਵ ਪਰਸੈਂਟ ਡਾਊਨ ਪੇਮੈਂਟ ਨਾਲ ਸਟਿਲ ਤੁਸੀਂ ਲੈ ਸਕਦੇ ਹੋ।
ਜੀ। ਜੀ।
ਤਾਂ ਉਹਦਾ ਫਾਇਦਾ ਇਹ ਹੈ ਕਿ ਜਿਹੜੇ ਰੈਂਟ ਤੁਸੀਂ ਇੰਸਟੈਡ ਆਫ ਕਿਸੇ ਹੋਰ ਦੀ ਹੈਲਪ ਕਰ ਰਹੇ ਹੋ ਤੇ ਆਪਣਾ ਘਰ ਲੈ ਲੈਂਦੇ ਹੋ, ਤਾਂ ਉਹ ਤੁਹਾਡੀ ਆਪਣੀ ਇਕੁਇਟੀ ਹੌਲੀ ਹੌਲੀ ਬਣਨੀ ਬਣਨੀ ਸ਼ੁਰੂ ਹੋ ਜਾਂਦੀ ਹੈ।
ਜੀ ਜੀ ਜੀ
ਤਾਂ ਕੋਈ ਵੀ ਇਸ ਤਰ੍ਹਾਂ ਦਾ ਕੋਈ ਸੋਚ ਰਿਹਾ ਘਰ ਲੈਣ ਲਈ, ਫਸਟ ਟਾਈਮ ਬਾਇਰ ਹੈਗਾ, ਜਿਨ੍ਹਾਂ ਨੇ ਸੇਵਿੰਗ ਵੀ ਕਰ ਲਈ ਐਫ ਐਚ ਐਸ ਏ 'ਚ ਜਾਂ ਟੀ ਐਫ ਐਸ ਏ 'ਚ, ਤਾਂ ਉਹ ਸੋਚ ਰਿਹਾ ਘਰ ਲੈਣ ਬਾਰੇ, ਤਾਂ ਮੈਨੂੰ ਸੰਪਰਕ ਕਰ ਸਕਦੇ ਆ।
ਜੀ।
ਸਾਡੇ ਕੋਲ ਫਾਈਵ ਪਰਸੈਂਟ ਡਾਊਨ ਪੇਮੈਂਟ ਦੇ ਨਾਲ ਕੈਸ਼ ਕੈਸ਼ ਜਿਹਨੂੰ ਬੋਲਦੇ ਬੈਕ ਮਿਲ ਜਾਂਦਾ ਹੈ।
ਜੀ।
ਤੇ ਨੈਟ ਜਿਹੜੀ ਹੈ ਡਾਊਨ ਪੇਮੈਂਟ ਦੋ ਦੋ ਪਰਸੈਂਟ ਜਾਂ ਤਿੰਨ ਪਰਸੈਂਟ ਹੀ ਰਹਿ ਜਾਂਦੀ ਹੈ।
ਨੰਬਰ ਬੋਲਿਓ ਜੀ।
ਉਹ ਹਾਂਜੀ, ਨੰਬਰ ਹੈਗਾ ਛੇ ਸੌ ਸੰਤਾਲੀ ਨੌ ਸੌ ਬਿਆਸੀ ਤੇਤੀ ਤੇਰਾਂ, six four seven nine eight two three three one three। ਤੇ ਕੈਸ਼ਬੈਕ ਆਪਸ਼ਨ ਦੇ ਨਾਲ ਜਿਵੇਂ ਦੱਸਿਆ ਡਾਊਨ ਪੇਮੈਂਟ ਜਿਹੜੀ ਹੈ ਮਿਨੀਮਮ ਹੋਰ ਵੀ ਘੱਟ ਜਾਂਦੀ ਹੈ।
ਜੀ।
ਤੇ ਕੋਈ ਭੈਣ ਭਰਾ ਦੇ ਵੀ ਜਿਹੜੇ ਡਾਊਨ ਪੇਮੈਂਟ ਦਾ ਇਸ਼ੂ ਹੈਗਾ ਆ ਵੀ ਡਾਊਨ ਪੇਮੈਂਟ ਫਾਈਵ ਪਰਸੈਂਟ ਵੀ ਨਹੀਂ ਇਕੱਠੀ ਹੋ ਗਈ, ਮੈਨੂੰ ਕਾਲ ਕਾਲ ਕਰ ਸਕਦੇ ਆ ਛੇ ਸੌ ਸੰਤਾਲੀ ਨੌ ਸੌ ਬਿਆਸੀ ਤੇਤੀ ਤੇਰਾਂ।
ਜੀ ਜੀ।
ਫਾਇਲ ਤੇ ਆਲਵੇਜ਼ ਅਸੀਂ ਕਹਿੰਦੇ ਆ ਕਾਲ ਮੋੜ ਕਿਤੇ ਅਸੀਂ ਫਾਈਲ ਰਿਵਿਊ ਕਰਕੇ ਯੈਸ ਕਰੀਏ ਤਾਂ ਕੰਮ ਜ਼ਰੂਰ ਕਰਕੇ ਦਿੰਦੇ ਆ।
ਛੇ ਸੌ ਸੰਤਾਲੀ ਨੌ ਸੌ ਬਿਆਸੀ ਤੇਤੀ ਤੇਰਾਂ। ਧੰਨਵਾਦ ਜੀ, thank you so much ਜੀ। ਪ੍ਰਧਾਨ ਸਾਹਿਬ।
ਅਪਿੰਦਰ, ਜਿਵੇਂ ਅਸੀਂ ਗੱਲਬਾਤ ਕਰ ਰਹੇ ਸੀ ਕਿ ਜਿੰਨੇ ਵੀ ਬਿੱਲ ਇਸ ਸਮੇਂ ਪਾਰਲੀਮੈਂਟ ਦੇ ਵਿੱਚ ਇੱਕ ਵਿਚਾਰ ਅਧੀਨ ਸਨ ਤੇ ਉਹ ਬਿੱਲ ਇੱਕ ਤਰੀਕੇ ਨਾਲ ਆਪਣੇ ਆਪ ਹੁਣ ਖਤਮ ਹੋ ਗਏ ਨੇ, ਉਹਨਾਂ ਨੂੰ ਰੀ ਇੰਟਰੋਡਿਊਸ ਕਰਨਾ ਪਵੇਗਾ ਜਦੋਂ ਦੁਬਾਰਾ ਪਾਰਲੀਮੈਂਟ ਦਾ ਕੰਮਕਾਜ ਸ਼ੁਰੂ ਹੋਵੇਗਾ। ਅਗਰ ਸਰਕਾਰ ਭੰਗ ਹੁੰਦੀ ਹੈ ਤਾਂ ਫਿਰ ਉਹ ਨਵੀਂ ਸਰਕਾਰ ਜਿਹੜੀ ਵੀ ਬਣੇਗੀ, ਜਦੋਂ ਇਲੈਕਸ਼ਨ ਤੋਂ ਬਾਅਦ ਨਵੀਂ ਸਰਕਾਰ ਚੁਣੀ ਜਾਵੇਗੀ, ਸੋ ਉਹ ਦੇਖੇਗੀ ਵੀ ਉਹਨਾਂ ਬਿੱਲਸ ਦਾ ਕੀ ਕਰਨਾ। ਪਰ ਇਹਦੇ ਵਿੱਚ ਜੋ ਵਿਦੇਸ਼ੀ ਦਖਲਅੰਦਾਜ਼ੀ ਜਾਂਚ ਵਾਲਾ ਕਮਿਸ਼ਨ ਹੈ ਜੋ ਆਪਣਾ ਕੰਮ ਕਰ ਰਿਹਾ, ਸੋ ਉਹਦੇ ਬਾਰੇ ਗੱਲ ਸਾਹਮਣੇ ਆਈ ਹੈ ਵੀ ਉਹ ਐਸੀ ਤਾਂ ਆਪਣਾ ਕੰਮ ਕਰਦਾ ਰਹੇਗਾ, ਉਹ ਕਮਿਸ਼ਨ ਖਤਮ ਨਹੀਂ ਹੋਵੇਗਾ। ਤਾਂ ਉਹ ਆਪਣੀ ਜੋ ਜਾਂਚ ਰਿਪੋਰਟ ਹੈ ਇਸ ਮਹੀਨੇ ਦੀ ਇਕੱਤੀ ਤਰੀਕ ਤੋਂ ਪਹਿਲਾਂ ਪਹਿਲਾਂ ਉਸਨੇ ਦੇਣੀ ਹੈ। ਸੋ ਭਾਵ ਇਹ ਆ ਕਿ ਬਾਕੀ ਭਾਵੇਂ ਸਾਰੇ ਕੰਮਕਾਜ ਠੱਪ ਹੋ ਗਏ ਨੇ, ਪਰ ਵਿਦੇਸ਼ੀ ਦਖਲਅੰਦਾਜ਼ੀ ਵਾਲਾ ਜਾਂਚ ਕਮਿਸ਼ਨ ਆਪਣਾ ਕੰਮ ਕਰਦਾ ਰਹੇਗਾ। ਤਾਂ ਇਸ ਮਹੀਨੇ ਦੇ ਇਕੱਤੀ ਤਰੀਕ ਤੋਂ ਪਹਿਲਾਂ ਪਹਿਲਾਂ ਉਸਨੇ ਆਪਣੀ ਰਿਪੋਰਟ ਦੇਣੀ ਹੈ।
ਤੇ ਹੋ ਸਕਦਾ ਉਸ ਰਿਪੋਰਟ ਦੇ ਵਿੱਚ ਕੁਝ ਵੱਡੇ ਨਾਮ, ਕੁਝ ਵੱਡੇ ਚਿਹਰੇ ਜਿਹੜੇ ਸਾਹਮਣੇ ਆ ਜਾਣ, ਤਾਂ ਅੱਗੇ ਜਾ ਕੇ ਫਿਰ ਉਹ ਚੀਜ਼ਾਂ ਜਿਹੜੀਆਂ ਨੇ ਇਹ ਉਹਨਾਂ ਚਿਹਰਿਆਂ ਕਰਕੇ ਜਾਂ ਉਹਨਾਂ ਨਾਮਾਂ ਕਰਕੇ ਫਿਰ ਇਹ ਵੱਖ-ਵੱਖ ਜੋ ਪੋਲੀਟੀਕਲ ਪਾਰਟੀਆਂ ਨੇ, ਸੋ ਉਹਨਾਂ ਨੂੰ ਵੀ ਪ੍ਰਭਾਵਿਤ ਕਰਨਗੀਆਂ। ਸੋ ਕਿਹਨਾਂ ਦੇ ਨਾਮ ਆਉਂਦੇ ਨੇ, ਕੀ ਕੁਛ ਇਸ ਜਾਂਚ ਕਮਿਸ਼ਨ ਦੇ ਵਿੱਚ ਆਉਂਦਾ, ਸੋ ਇਹਦੇ ਉੱਪਰ ਵੀ ਸਭ ਦੀਆਂ ਨਜ਼ਰਾਂ ਬਣੀਆਂ ਰਹਿਣਗੀਆਂ। ਤੇ ਨਾਲ ਇਹ ਡੋਨਲਡ ਟਰੰਪ ਸਾਹਿਬ ਦੀ ਇਹ ਗੱਲ ਕਰੀਏ, ਕਿਉਂਕਿ ਉਹਨਾਂ ਨੂੰ ਇੱਕ ਫਿਰ ਮੌਕਾ ਮਿਲਿਆ ਕਿ ਟਰੂਡੋ ਸਾਹਿਬ ਨੇ ਰਿਜ਼ਾਈਨ ਕੀਤਾ ਆ, ਸੋ ਉਹਨਾਂ ਨੇ ਇਸ ਮੌਕੇ ਤੋਂ ਵੀ ਛੱਡਿਆ ਨਹੀਂ ਹੈ। ਸੋ ਇਹਦੇ ਤੇ ਵੀ ਉਹਨਾਂ ਨੇ ਪੋਸਟ ਪਾਈ ਹੈ ਤੇ ਉਹ ਲਿਖ ਰਹੇ ਨੇ, ਕਹਿੰਦੇ ਕਿ ਜੋ ਗਵਰਨਰ ਜਸਟਿਨ ਟਰੂਡੋ ਸਾਹਿਬ ਨੇ, ਕਹਿੰਦੇ ਵੀ ਉਹਨਾਂ ਨੇ ਰਿਜ਼ਾਈਨ ਇਸ ਕਰਕੇ ਕੀਤਾ ਆ ਕਿ ਉਹ ਅਮਰੀਕਾ ਜੋ ਜਿਸ ਢੰਗ ਦੇ ਨਾਲ ਹੁਣ ਕਹਿ ਰਿਹਾ ਵੀ ਜੋ ਟ੍ਰੇਡ ਡੈਫੀਸਿਟ ਹੋ ਰਿਹਾ ਜਾਂ ਉਹਨਾਂ ਨੂੰ ਸਬਸਿਡੀ ਦੇ ਜ਼ਰੀਏ ਜਿਹੜਾ ਨੁਕਸਾਨ ਹੋ ਰਿਹਾ, ਵੀ ਉਹ ਹੁਣ ਅਮਰੀਕਾ ਨੇ ਝੱਲਣਾ ਨਹੀਂ ਆ। ਤਾਂ ਕਹਿੰਦੇ ਵੀ ਇਸ ਚੀਜ਼ ਤੋਂ ਭੱਜਦੇ ਹੋਏ ਪਹਿਲਾਂ ਹੀ ਉਹਨਾਂ ਨੇ ਰਿਜ਼ਾਈਨ ਕਰ ਦਿੱਤਾ, ਕਿਉਂਕਿ ਉਹਨਾਂ ਨੂੰ ਪਤਾ ਹੈ ਵੀ ਅਮਰੀਕਾ ਹੁਣ ਸਖਤੀ ਦੇ ਨਾਲ ਇਹਨਾਂ ਨੀਤੀਆਂ ਨੂੰ ਬਦਲੇਗਾ, ਇਹਨਾਂ ਨੀਤੀਆਂ ਨੂੰ ਚੈਲੰਜ ਕੀਤਾ ਜਾਊਗਾ। ਟੈਰਿਫ ਲਾਉਣ ਦੀ ਵੀ ਜਿਵੇਂ ਉਹਨਾਂ ਨੇ ਗੱਲਬਾਤ ਕੀਤੀ ਸੀ, ਤੇ ਉਹ ਜਸਟਿਨ ਟਰੂਡੋ ਸਾਹਿਬ ਦੇ ਰਿਜ਼ਾਈਨ ਕਰਨ ਦਾ ਸਿਹਰਾ ਆਪਣੇ ਸਿਰ ਲੈ ਰਹੇ ਨੇ। ਕਹਿੰਦੇ ਵੀ ਮੇਰੀਆਂ ਨੀਤੀਆਂ ਤੋਂ ਡਰਦੇ ਹੋਏ ਜਸਟਿਨ ਟਰੂਡੋ ਸਾਹਿਬ ਨੇ ਰਿਜ਼ਾਈਨ ਕੀਤਾ, ਕਿਉਂਕਿ ਹੁਣ ਅਮਰੀਕਾ ਟ੍ਰੇਡ ਡੈਫੀਸਿਟ ਜਾਂ ਸਬਸਿਡੀ ਦਾ ਭਾਰ ਆਪਣੇ ਮੋਢੇ ਤੇ ਨਹੀਂ ਚੱਕੇਗਾ। ਤੇ ਦੂਜੇ ਪਾਸੇ ਇਹ ਜੇਕਰ ਅਸੀਂ ਐਲਨ ਮਸਕ ਸਾਹਿਬ ਦੀ ਗੱਲਬਾਤ ਕਰੀਏ, ਕਿਉਂਕਿ ਐਲਨ ਮਸਕ ਸਾਹਿਬ ਵੀ ਜਦੋਂ ਦੇ ਡੋਨਲਡ ਟਰੰਪ ਸਾਹਿਬ ਬਣੇ ਨੇ, ਉਸ ਤੋਂ ਬਾਅਦ ਉਹ ਜਸਟਿਨ ਟਰੂਡੋ ਸਾਹਿਬ ਦੇ ਖਿਲਾਫ ਵੀ ਲਗਾਤਾਰ ਮੁਹਿੰਮ ਉਹਨਾਂ ਨੇ ਸ਼ੁਰੂ ਕੀਤੀ ਹੋਈ ਸੀ ਵੀ ਅਗਲਾ ਜਿਹੜਾ ਨਿਸ਼ਾਨਾ ਆ ਉਹ ਹੁਣ ਜਸਟਿਨ ਟਰੂਡੋ ਸਾਹਿਬ ਨੇ ਇਹਨਾਂ ਨੂੰ ਬਦਲਣਾ ਆ।
ਜੀ।
ਪਰ ਕੱਲੀ ਗੱਲ ਜਸਟਿਨ ਟਰੂਡੋ ਸਾਹਿਬ ਤੱਕ ਸੀਮਿਤ ਨਹੀਂ ਆ, ਉਹਨਾਂ ਨੇ ਹੋਰ ਵੀ ਬਹੁਤ ਜਗ੍ਹਾ ਇਸ ਤਰੀਕੇ ਦੀਆਂ ਸਟੇਟਮੈਂਟ ਦਿੱਤੀਆਂ ਨੇ। ਖਾਸ ਤੌਰ ਤੇ ਜੇਕਰ ਅਸੀਂ ਯੂਰਪ ਦੀ ਗੱਲ ਕਰੀਏ, ਇਹ ਫਰਾਂਸ ਦੀਆਂ ਇਲੈਕਸ਼ਨ ਦੀ ਬਾਬਤ ਉਹਨਾਂ ਨੇ ਸਟੇਟਮੈਂਟਾਂ ਦਿੱਤੀਆਂ ਨੇ, ਜਰਮਨ ਦੀ ਇਲੈਕਸ਼ਨ ਬਾਬਤ ਸਟੇਟਮੈਂਟਾਂ ਦਿੱਤੀਆਂ ਨੇ, ਇਹ ਯੂਕੇ ਦੇ ਜਿਹੜੀ ਨਵੀਂ ਸਰਕਾਰ ਚੁਣੀ ਗਈ ਹੈ ਲੇਬਰ ਪਾਰਟੀ ਦੀ, ਸੋ ਉਸ ਬਾਬਤ ਵੀ ਸਟੇਟਮੈਂਟਾਂ ਲਗਾਤਾਰ ਦੇ ਰਹੇ ਨੇ। ਉਹ ਸਾਰੀਆਂ ਸਰਕਾਰਾਂ ਇਹ ਜਿਹੜੀਆਂ ਯੂਰਪ ਦੀਆਂ ਮੈਜੋਰਟੀ ਸਰਕਾਰਾਂ ਉਹਨਾਂ ਤੋਂ ਦੁਖੀ ਨੇ। ਉਹ ਕਹਿੰਦੇ ਵੀ ਰਾਈਟ ਵਿੰਗ ਜਿਹੜਾ ਪ੍ਰੋਪੋਗੈਂਡਾ ਆ ਉਹ ਯੂਰਪ ਦੇ ਵਿੱਚ ਵੀ ਫੈਲਾ ਰਹੇ ਨੇ, ਨਾਰਥ ਅਮਰੀਕਾ ਦੇ ਵਿੱਚ ਵੀ ਫੈਲਾ ਰਹੇ ਨੇ। ਸੋ ਇਸ ਤਰੀਕੇ ਦੇ ਦੋਸ਼ ਤੇ ਲੱਗ ਰਹੇ ਨੇ। ਤੇ ਹੁਣ ਇਹ ਜੇ ਫਰਾਂਸ ਦੀ ਗੱਲ ਕਰੀਏ ਤਾਂ ਫਰਾਂਸ ਦੇ ਜਿਹੜੇ ਪ੍ਰੈਜ਼ੀਡੈਂਟ ਨੇ ਇਹ ਮੈਕਰੋਂ ਸਾਹਿਬ, ਸੋ ਉਹਨਾਂ ਨੇ ਤਾਂ ਖੁੱਲੇ ਤੌਰ ਤੇ ਨਾਂ ਤਾਂ ਨਹੀਂ ਲਿਆ, ਪਰ ਖੁੱਲੇ ਤੌਰ ਤੇ ਉਹਨਾਂ ਨੇ ਐਲਨ ਮਸਕ ਨੂੰ ਨਿਸ਼ਾਨਾ ਲਾਇਆ ਕਿ ਕਹਿੰਦੇ ਵੀ ਦੁਨੀਆ ਦਾ ਜਿਹੜਾ ਸਭ ਤੋਂ ਅਮੀਰ ਬੰਦਾ ਆ ਉਹ ਸਿੱਧੇ ਤੌਰ ਤੇ ਕਹਿੰਦੇ ਵੀ ਸਾਡੀ ਇਲੈਕਸ਼ਨ ਪ੍ਰੋਸੈਸ ਦੇ ਵਿੱਚ ਦਖਲ ਦੇ ਰਿਹਾ। ਸੋ ਇਸੇ ਤਰੀਕੇ ਦੇ ਦੋਸ਼ ਜਰਮਨ ਲਾ ਰਿਹਾ, ਇਸੇ ਤਰੀਕੇ ਦੇ ਦੋਸ਼ ਜਿਹੜੇ ਆ ਯੂਨਾਈਟਿਡ ਕਿੰਗਡਮ ਵੱਲੋਂ ਲਾਏ ਜਾ ਰਹੇ ਨੇ।
ਜੀ।
ਸੋ ਭਾਵ ਐਲਨ ਮਸਕ ਆਪਣੇ ਜਿਹੜੇ ਟਵਿੱਟਰ ਜਿਹਨੂੰ ਹੁਣ ਐਕਸ ਕਹਿੰਦੇ ਨੇ, ਸੋ ਉਹਦਾ ਗਲਤ ਫਾਇਦਾ ਚੁੱਕ ਰਹੇ ਨੇ। ਸੋ ਜਿਹੜੇ ਆਪਣੇ ਵਿਰੋਧੀਆਂ ਨੂੰ ਉੱਥੇ ਨਿਸ਼ਾਨੇ ਤੇ ਲਿਆ ਕੇ ਉਹਨਾਂ ਦੇ ਖਿਲਾਫ ਮਾਹੌਲ ਬਣਾਇਆ ਜਾ ਰਿਹਾ, ਇਸ ਤਰੀਕੇ ਦੇ ਦੋਸ਼ ਜਿਹੜੇ ਨੇ ਉਹਨਾਂ ਦੇ ਉੱਪਰ ਲਾਏ ਜਾ ਰਹੇ ਨੇ। ਤੇ ਇਹਦੇ ਨਾਲ ਪਿੰਡ ਜੀ ਗੱਲ ਅੰਤ ਦੇ ਵਿੱਚ ਕਰੀਏ ਗ੍ਰੇਟਰ ਟੋਰਾਂਟੋ ਹੋਮ ਸੇਲਸ ਦੀ, ਤਾਂ ਜੋ Toronto Regional Real Estate Board ਵੱਲੋਂ ਆਪਣੇ ਅੰਕੜੇ ਜਾਰੀ ਕੀਤੇ ਗਏ ਨੇ, ਤਾਂ ਉਹਨਾਂ ਨੇ ਕਿਹਾ ਵੀ ਪਿਛਲੇ ਮਹੀਨੇ ਦਸੰਬਰ ਦੇ ਵਿੱਚ ਤਿੰਨ ਹਜ਼ਾਰ ਤਿੰਨ ਸੌ ਉਨਾਹਠ ਘਰ ਕਹਿੰਦੇ ਵਿਕੇ ਨੇ। ਤਾਂ ਜੇਕਰ ਅਸੀਂ ਪਿਛਲੇ ਸਾਲ ਭਾਵ ਵੀਹ ਸੌ ਤੇਈ ਦੇ ਦਸੰਬਰ ਨਾਲ ਤੁਲਨਾ ਕਰੀਏ ਤਾਂ ਉਹਨਾਂ ਨੇ ਕਿਹਾ ਵੀ ਘਰਾਂ ਦੀ ਵਿਕਰੀ ਦੇ ਵਿੱਚ ਇੱਕ ਪੁਆਇੰਟ ਅੱਠ ਫੀਸਦੀ ਦੀ ਕਮੀ ਆਈ ਹੈ। ਸੋ ਭਾਵ ਇਹ ਆ ਕਿ ਇਸ ਵਾਰ ਦਸੰਬਰ ਦੇ ਵਿੱਚ ਪਿਛਲੇ ਸਾਲ ਦਸੰਬਰ ਨਾਲੋਂ ਘਰਾਂ ਦੀ ਜਿਹੜੀ ਵਿਕਰੀ ਹੈ ਘੱਟ ਹੋਈ ਹੈ ਤੇ ਨਾਲ ਉਹ ਕਹਿੰਦੇ ਵੀ ਜੋ ਐਵਰੇਜ ਸੈਲਿੰਗ ਪ੍ਰਾਈਸ ਹੈ ਉਹਦੇ ਵਿੱਚ ਵੀ ਇੱਕ ਪੁਆਇੰਟ ਛੇ ਫੀਸਦੀ ਦੀ ਕਮੀ ਆਈ ਹੈ।
ਜੀ। ਜੀ।
ਸੋ ਇੱਕ ਮਿਲੀਅਨ ਸਤਾਹਠ ਹਜ਼ਾਰ ਇੱਕ ਸੌ ਛਿਆਸੀ ਡਾਲਰ ਜਿਹੜਾ ਆ ਬੈਂਚਮਾਰਕ ਪ੍ਰਾਈਸ ਇਸ ਸਮੇਂ ਜਿਹੜਾ ਇਸ ਮਹੀਨੇ ਦੇ ਵਿੱਚ ਰੱਖਿਆ ਗਿਆ, ਸੋ ਜੋ ਕਿ ਪਿਛਲੇ ਸਾਲ ਨਾਲੋਂ ਇੱਕ ਪੁਆਇੰਟ ਛੇ ਫੀਸਦੀ ਘੱਟ ਹੈ।
ਜੀ।
ਸੋ ਓਵਰਆਲ ਜੇਕਰ ਘਰਾਂ ਦੀ ਜਿਹੜੀ ਆ ਇਹ ਵਿਕਰੀ ਵਾਸਤੇ ਜਿਹੜੇ ਘਰ ਆਏ ਨੇ ਤੇ ਉਹਨਾਂ ਦੇ ਵਿੱਚ ਜ਼ਰੂਰ ਬ- ਇਹ ਬੜ੍ਹੋਤਰੀ ਹੋਈ ਹੈ, ਪਰ ਓਵਰਆਲ ਘਰ ਇਸ ਮਹੀਨੇ ਦਸੰਬਰ ਦੇ ਵਿੱਚ ਪਿਛਲੇ ਸਾਲ ਨਾਲੋਂ ਘੱਟ ਵਿਕੇ ਨੇ, ਐਵਰੇਜ ਸੈਲਿੰਗ ਪ੍ਰਾਈਸ ਵੀ ਘਟਿਆ। ਸੋ ਜਿਹੜਾ ਪਿਛਲੇ ਤਿੰਨ ਚਾਰ ਮਹੀਨਿਆਂ ਤੋਂ ਇੱਕ ਇਹ ਚੱਲਿਆ ਆ ਰਿਹਾ ਸੀ ਵੀ ਘਰਾਂ ਦੀ ਵਿਕਰੀ ਜਿਹੜੀ ਥੋੜ੍ਹੀ ਜਿਹੀ ਵਧੀ ਸੀ, ਪਰ ਦਸੰਬਰ ਦੇ ਵਿੱਚ ਆ ਕੇ ਉਹ ਘਟਦੀ ਹੋਈ ਨਜ਼ਰ ਆ ਰਹੀ ਹੈ। ਐਵਰੇਜ ਸੈਲਿੰਗ ਪ੍ਰਾਈਸ ਵੀ ਜੋ ਰਿਪੋਰਟ ਆਈ ਹੈ ਉਹਦੇ ਮੁਤਾਬਕ ਘਟਦਾ ਹੋਇਆ ਨਜ਼ਰ ਆ ਰਿਹਾ।
ਬਹੁਤ ਬਹੁਤ ਧੰਨਵਾਦ ਪ੍ਰਧਾਨ ਸਾਹਿਬ ਦਾ ਨੰਬਰ ਕਿਸੇ ਵੀ ਵੀਰ ਭੈਣ ਭਰਾ ਨੇ ਕੋਈ ਟਰੱਕ ਲੋਨ ਲੈਣਾ ਹੋਵੇ, ਕੋਈ ਗੱਲਬਾਤ ਕਰਨੀ ਹੈ ਤਾਂ ਚਾਰ ਇੱਕ ਛੇ ਅੱਠ ਅੱਠ ਚਾਰ ਛਿਆਨਵੇਂ ਅਠਾਨਵੇਂ ਤੇ ਗੱਲਬਾਤ ਕੀਤੀ ਜਾ ਸਕਦੀ ਹੈ। ਭੈਣ ਸਾਹਿਬ, ਹੁੰਦੀ ਹੈ ਕੱਲ੍ਹ ਨੂੰ ਗੱਲਬਾਤ?